ਹੀਰ ਸਾਹਿਬ, ਜਦੋਂ ਕੋਈ ਚਾਰ ਚਫੇਰੇ ਲਲਕਾਰੇ ਮਾਰ ਰਿਹਾ ਹੋਵੇ ਤੇ ਜੇ ਕੋਈ ਸਾਹਮਣੇ ਬੁੱਸ-ਬੁੱਸ ਕਰਦਾ ਪਾਸੇ ਹੋ ਜੇ ਤੇ ਬੰਦੇ ਨੂੰ ਚੰਗਾ ਲੱਗਦਾ, ਪਰ ਜੇ ਕੋਈ ਅੱਗੋਂ ਅੱਖਾਂ ਕੱਢੇ ਤੇ ਗੁੱਸਾ ਬੜਾ ਆਉਂਦਾ। ਸੋ ਇਦਾਂ ਦੀਆਂ ਅੱਖਾਂ ਚੀਨ ਨੇ ਕੱਢੀਆਂ ਹੁਣ ਅਮਰੀਕਾ ਨੂੰ, ਕੀ ਕਹਿੰਦੇ ਨੇ?
ਸਬਲੀਨ, ਵਾਕਿਆ ਹੀ ਚੀਨ ਹੀ ਇੱਕ ਅਜਿਹਾ ਮੁਲਕ ਹੈ, ਹੋਰ ਇੱਕ ਦੋ ਸ਼ਾਇਦ ਹੋਣ, ਇੱਕ ਅੱਧਾ ਹੀ ਹੋ ਸਕਦਾ ਹੋਰ, ਜਿਹੜਾ ਅਮਰੀਕਾ ਨੂੰ ਕੁਛ ਨਾ ਕਿਸੇ ਪਾਸੇ ਚੈਲੰਜ ਕਰ ਸਕਦਾ। ਚੀਨ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਤਰੱਕੀ ਕੀਤੀ ਹੈ, ਪਿਛਲੇ ਦਹਾਕਿਆਂ ਦੇ ਵਿੱਚ, ਕੋਵਿਡ ਵੀ ਉਹਨਾਂ ਤੇ ਸਭ ਤੋਂ ਵੱਧ ਅਸਰ ਪਿਆ ਤੇ ਕੋਵਿਡ ਨੇ ਦੁਨੀਆ ਨੂੰ ਉਹਨਾਂ ਨਾਲੋਂ ਉਹਨਾਂ ਨੂੰ ਦੁਨੀਆ ਨਾਲੋਂ ਤੋੜ ਦਿੱਤਾ, ਪਰ ਚੀਨ ਪੁਲਾਂਘਾਂ ਜਿਹੜੀਆਂ ਪੁੱਟਦਾ ਜਾ ਰਿਹਾ, ਹੌਲੀ ਹੌਲੀ ਚੱਲਦਾ ਨਹੀਂ, ਪਰ ਵੱਡੀਆਂ ਛਲਾਂਗਾਂ ਮਾਰਦਾ ਹੋਇਆ ਤਰੱਕੀ ਕਰ ਰਿਹਾ। ਉਹਨਾਂ ਦੀ ਇਕਨੋਮੀ ਵੀ, ਉਹਨਾਂ ਦੇ ਪ੍ਰੋਡਕਟ, ਉਹਨਾਂ ਨੇ ਜੋ ਦੁਨੀਆ ਨੂੰ ਦਿੱਤਾ ਉਹ ਦੇਖਣ ਯੋਗ ਹੈ। ਇੱਕ ਉਦਾਹਰਨ ਦਿੰਦਾ, ਭਾਰਤ ਦੇ ਵਿੱਚ ਫਾਈਵ ਸਪੀਡ ਟ੍ਰੇਨ ਚੱਲਦੀ ਆ ਔਰ ਪ੍ਰਾਪਤ ਸਰਕਾਰੀ ਅੰਕੜਿਆਂ ਮੁਤਾਬਕ ਦੋ ਹਜ਼ਾਰ ਜਾਂ ਬਾਈ ਸੌ ਕਿਲੋਮੀਟਰ ਦੇ ਲਾਗੇ ਛਾਗੇ ਹਾਈ ਸਪੀਡ ਟ੍ਰੇਨ ਟਰੈਕ ਹੈ ਇੰਡੀਆ 'ਚ ਇਸ ਵੇਲੇ, ਤੇ ਬੜੀ ਉਹਦੀ ਬੜੀ ਮਸ਼ਹੂਰੀ ਕੀਤੀ ਗਈ ਕਿ ਅਸੀਂ ਬਣਾ ਲਏ ਨੇ। ਚਾਈਨਾ ਦੇ ਵਿੱਚ ਇੱਕ ਮੋਟੇ ਜਿਹੇ ਅੰਦਾਜ਼ੇ ਮੁਤਾਬਕ ਚਾਲੀ ਤੋਂ ਪੰਜਾਹ ਪੰਜਾਹ ਹਜ਼ਾਰ ਕਿਲੋਮੀਟਰ ਫਾਸਟ ਟਰੈਕ ਟ੍ਰੇਨਾਂ ਨੇ। ਹੋਰ ਬੜਾ ਕੁਛ ਹੈ। ਚਲੋ ਅਗਲੀ ਗੱਲ ਅਸੀਂ ਕਰਦੇ ਹਾਂ। ਚਾਈਨਾ ਵਾਲਿਆਂ ਨੂੰ ਜਿਹੜਾ ਆਪਣੇ ਡੋਨਲਡ ਟਰੰਪ ਨੇ ਜੋ ਉਹਨਾਂ ਨੂੰ ਝਟਕਾ ਦਿੱਤਾ ਕਿ ਤੁਹਾਡੀਆਂ ਚੀਜ਼ਾਂ ਤੇ ਵੀ ਇੰਪੋਰਟ ਡਿਊਟੀ ਅਸੀਂ ਲਾ ਰਹੇ ਹਾਂ, ਚਾਈਨਾ ਵਾਲਿਆਂ ਨੇ ਇੱਕ ਤਾਂ ਇਹ ਕੀਤਾ ਕਿ ਯੂ ਐਸ ਏ ਦੇ ਜਿੰਨੇ ਐਗਰੀਕਲਚਰ ਪ੍ਰੋਡਕਟ ਨੇ ਉਹਨਾਂ ਤੇ ਡਿਊਟੀ ਲਾ ਦਿੱਤੀ ਹੈ। ਨਾਲ ਦੀ ਨਾਲ ਉਹਨਾਂ ਨੇ ਵਾਰਨਿੰਗ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਹਰ ਕਿਸਮ ਦੀ ਜੰਗ ਲੜਨ ਨੂੰ ਤਿਆਰ ਹਾਂ ਅਮਰੀਕਾ ਦੇ ਨਾਲ। ਚਾਈਨਾ ਨੇ ਜਿਹੜੇ ਡਿਊਟੀ ਲਾਈ ਹੈ ਉਹ ਵੱਖਰੀ ਹੈ, ਤੇ ਜਿਹੜੀਆਂ ਗੱਲਾਂ ਕੀਤੀਆਂ ਨੇ ਮੈਂ ਹੂਬਹੂ ਉਹਨਾਂ ਨੂੰ ਪੰਜਾਬੀ ਦੇ ਵਿੱਚ ਲੱਥਾ ਕਰਕੇ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਦਾ। ਉਹ ਇਹ ਹੈ ਜੀ ਕਿ ਉਹ ਕਹਿੰਦੇ ਕਿ if war is what the U S wants, ਜੇ ਅਮਰੀਕਾ ਜੰਗ ਹੀ ਚਾਹੁੰਦਾ ਹੈ ਤਾਂ ਇਹ ਟੈਰਿਫ ਦੀ ਜੰਗ ਹੋਵੇ ਜਾਂ ਵਪਾਰਕ ਜੰਗ ਹੋਵੇ ਜਾਂ ਕਿਸੇ ਹੋਰ ਕਿਸਮ ਦੀ ਜੰਗ ਹੋਵੇ, ਅਸੀਂ ਉਹਨੂੰ ਅਖੀਰ ਤੱਕ ਲੜਨੇ ਲਈ ਤਿਆਰ ਹਾਂ। ਤੇ ਇਹ ਚੀਨ ਦੀ ਸਰਕਾਰ ਵੱਲੋਂ ਸਿੱਧਾ ਵੀ ਨਹੀਂ, ਅਮਰੀਕਾ ਦੇ ਵਿੱਚ ਚੀਨ ਦੀ ਐਮਬੈਸੀ ਵੱਲੋਂ ਐਕਸ ਦੇ ਉੱਪਰ ਸਰਕਾਰੀ ਹਵਾਲੇ ਨਾਲ ਪੋਸਟ ਕੀਤਾ ਗਿਆ। ਤੇ ਚੀਨ ਨੇ ਜਿਹੜੀਆਂ ਅਗਲੀਆਂ ਗੱਲਾਂ ਜਿਹੜੀਆਂ ਅੰਦਰ ਖਾਤੇ ਕੀਤੀਆਂ ਨੇ, ਇੱਕ ਤਾਂ ਬੀਜਿੰਗ ਦੇ ਵਿੱਚ ਉਹਨਾਂ ਦੀ ਐਨੂਅਲ ਨੈਸ਼ਨਲ ਪੀਪਲਜ਼ ਕਾਂਗਰਸ ਹੋ ਰਹੀ ਹੈ, ਸਾਰਿਆਂ ਦੀ ਮੀਟਿੰਗ ਹੋਵੇਗੀ ਤੇ ਉਹਨਾਂ ਦੇ ਪ੍ਰੀਮੀਅਰ ਤੇ ਹੋਰ ਸਾਰੇ ਆਗੂ ਉੱਥੇ ਇਕੱਠੇ ਹੋਣਗੇ। ਤੇ ਉਹ ਕਹਿੰਦੇ ਨੇ ਕਿ ਫੌਜ ਤੇ ਜਿਹੜਾ ਖਰਚਾ ਟੋਟਲ ਜੀ ਡੀ ਪੀ ਦਾ ਉਹਨੂੰ ਅਸੀਂ ਸੱਤ ਪਰਸੈਂਟ ਵਧਾ ਰਹੇ ਹਾਂ। ਸੱਤ ਪਰਸੈਂਟ ਜੀ ਡੀ ਪੀ ਦਾ ਜਿਹੜਾ ਹਿੱਸਾ ਹੈ ਉਹ ਫੌਜ ਦੇ ਖਰਚੇ ਤੇ ਹੋਰ ਵਧਾ ਦੇਣਾ ਬਹੁਤ ਵੱਡੀਆਂ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਚੀਨ ਜਿਹੜਾ ਦੂਸਰੇ ਨੰਬਰ ਦਾ ਮੁਲਕ ਹੈ ਜਿਹੜਾ ਫੌਜ ਤੇ ਸਭ ਤੋਂ ਵੱਧ ਖਰਚਾ ਕਰਦਾ ਹੈ, ਅਮਰੀਕਾ ਉਹਨਾਂ ਨਾਲੋਂ ਕਾਫੀ ਫਰਕ ਨਾਲ ਅੱਗੇ ਹੈ। ਪਰ ਅੰਦਰ ਖਾਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਚੀਨ ਵੱਲੋਂ ਸਾਰੇ ਪੱਤੇ ਖੋਲ੍ਹੇ ਨਹੀਂ ਜਾਂਦੇ, ਜਿੰਨਾ ਖਰਚਾ ਉਹ ਫੌਜ ਤੇ ਜਿਹੜੀਆਂ ਸਾਰੀਆਂ ਉਹਨਾਂ ਦੀਆਂ ਫੌਜਾਂ ਹੈਗੀਆਂ ਨੇ ਉਹਨਾਂ ਤੇ ਕਰਦੇ ਨੇ ਉਹ ਸਹੀ ਮਾਇਨੇ 'ਚ ਦੱਸਿਆ ਨਹੀਂ ਜਾਂਦਾ। ਤੇ ਚੀਨ ਵਾਲੇ ਕਹਿੰਦੇ ਨੇ ਕਿ ਇੱਕ ਸਦੀ ਦੇ ਵਿੱਚ ਅਸੀਂ ਜਿਸ ਤਰੱਕੀ ਨਾਲ ਅੱਗੇ ਵਧ ਰਹੇ ਹਾਂ ਪਹਿਲਾਂ ਕਦੇ ਨਹੀਂ ਹੋਇਆ, ਤੇ ਸਾਡੀ ਇਕੋਨਮੀ ਤੇ ਚਾਹੇ ਤੁਸੀਂ ਡਿਊਟੀ ਲਾ ਲਓ ਚਾਹੇ ਕੁਛ ਕਰ ਲਓ, ਅਸੀਂ ਚੀਨ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਉਸੇ ਰਫ਼ਤਾਰ ਨਾਲ ਨਹੀਂ ਉਸ ਤੋਂ ਵੀ ਜ਼ਿਆਦਾ ਤੇਜ਼ੀ ਨਾਲ ਅੱਗੇ ਵਧਾਂਗੇ। ਚੀਨ ਨੇ ਜਿਹੜੀ ਅਗਲੀ ਗੱਲ ਕੀਤੀ ਆ ਉਹ ਵੀ ਬਹੁਤ ਵੱਡੀ ਆ।
ਉਹ ਕਹਿੰਦੇ ਕਿ ਚੀਨ ਦਾ ਜਿਹੜਾ ਇਮੇਜ ਹੈ ਨਾ, ਇੱਕ ਸਥਿਰ ਤੇ ਸ਼ਾਂਤਮਈ ਮੁਲਕ ਵਜੋਂ ਦੁਨੀਆ ਦੇ ਵਿੱਚ ਹੈ, ਜਦ ਕਿ ਯੂ ਐਸ ਏ ਦਾ ਨਹੀਂ ਹੈ। ਔਰ ਬੀਜਿੰਗ ਵਾਲੇ ਕਹਿੰਦੇ ਨੇ ਕਿ ਯੂ ਐਸ ਏ ਵਾਲੇ ਮਿਡਲ ਈਸਟ, ਯੂਕਰੇਨ ਤੇ ਹੋਰ ਕਈ ਜਗ੍ਹਾ ਦੇ ਵਿੱਚ ਜੰਗਾਂ ਦੇ ਵਿੱਚ ਉਲਝੇ ਹੋਏ ਨੇ ਤੇ ਦੁਨੀਆ ਨੂੰ ਹੋਰ ਵੀ ਜਗ੍ਹਾ ਤੇ ਉਲਝਾਇਆ ਹੋਇਆ। ਚੀਨ ਇਹੋ ਜਿਹੇ ਕਿਸੇ ਕੰਮ ਵਿੱਚ ਹਿੱਸਾ ਨਹੀਂ ਲੈਂਦਾ। ਤੇ ਚੀਨ ਵਾਲੇ ਕਹਿੰਦੇ ਨੇ ਕਿ ਟਰੰਪ ਦੇ ਜਿਹੜੇ ਐਕਸ਼ਨ ਨੇ, ਉਹਨਾਂ ਤੇ ਅਸੀਂ ਕੈਪੀਟਲਾਈਜ਼ ਕਰਨ ਦੀ ਟਰਾਈ ਕਰਾਂਗੇ ਕਿ ਜਿਹੜੇ ਜਿਹੜੇ ਮੁਲਕਾਂ ਤੇ ਸ਼ਿਕੰਜਾ ਕੱਸ ਰਹੇ ਨੇ, ਉਹਨਾਂ ਦੀ ਮਦਦ ਅਸੀਂ ਕਰਾਂਗੇ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਮੈਕਸੀਕੋ ਹੋਵੇ ਤੇ ਚਾਹੇ ਕੋਈ ਹੋਰ ਹੋਵੇ। ਸੋ ਬੀਜਿੰਗ ਦੇ ਵਿੱਚ ਵੱਡੀ ਹਲਚਲ ਹੈ ਅਮਰੀਕਾ ਨੂੰ ਲੈ ਕੇ, ਤੇ ਜਿਸ ਜਿਗਰੇ ਨਾਲ ਤੇ ਜਿਸ ਹਿੰਮਤ ਨਾਲ ਉਹਨਾਂ ਨੇ ਜਵਾਬ ਡੋਨਲਡ ਟਰੰਪ ਨੂੰ ਦਿੱਤਾ, ਉਹ ਮੇਰਾ ਖਿਆਲ ਹੈ ਕਿ ਵਰਣਨਯੋਗ ਹੈ ਤੇ ਇਸ ਤੋਂ ਪਹਿਲਾਂ ਕਦੇ ਹੋਇਆ ਨਹੀਂ ਹੈ। ਦੋ ਸੌ ਪੰਤਾਲੀ ਬਿਲੀਅਨ ਡਾਲਰ ਦਾ ਬਜਟ ਹੈ ਉਹਨਾਂ ਦਾ ਮਿਲਟਰੀ ਦਾ, ਇਹ ਕਾਗਜ਼ਾਂ ਦੇ ਵਿੱਚ ਹੈ, ਤੇ ਜਿਹੜਾ ਹੈ ਉਹ ਇੱਕ ਪੁਆਇੰਟ ਛੇ ਪਰਸੈਂਟ ਹੈ ਜੀ ਡੀ ਪੀ ਦਾ। ਸੋ ਉਹਨਾਂ ਇਸ ਨੂੰ ਸੱਤ ਪਰਸੈਂਟ ਨਾਲ ਜਿਹੜਾ ਹੋਰ ਵਧਾ ਰਹੇ ਨੇ, ਭਾਵ ਜਿੰਨੀ ਜਿੰਨਾ ਉਹਨਾਂ ਦਾ ਇਸ ਵੇਲੇ ਬਜਟ ਆ, ਉਹਨੂੰ ਇਹਦੇ ਵੀ ਸੱਤ ਪਰਸੈਂਟ ਐਡ ਕਰ ਰਹੇ ਨੇ। ਸੋ ਬਹੁਤ ਵੱਡੀ ਗੱਲ ਹੈ ਕਿ ਚੀਨ ਵੱਲੋਂ ਜਿਹੜਾ ਜਿਹੜਾ ਨਾ ਵੱਡੇ ਵੱਡੇ ਕਦਮ ਜਿਹੜੇ ਨੇ ਉਹ ਪੁੱਟੇ ਜਾ ਰਹੇ ਨੇ ਜੀ।